ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਅੱਜ ਦੀ ਵੀਡੀਓ ਪਿੰਡ ਖਾਈ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ, ਨੇੜੇ ਪੱਤੋ ਰਹਿ ਜਾਂਦਾ। ਨਿਹਾਲ ਸਿੰਘ ਵਾਲਾ ਵੀ ਨੇੜੇ ਹੀ ਆ, ਮਸਾਂ ਇੱਥੋਂ 5-6 ਕਿਲੋਮੀਟਰ ਦੀ ਦੂਰੀ ਤੇ ਹੋਣਾ ਪਿੰਡ ਖਾਈ। ਅੱਜ ਦੀ ਵੀਡੀਓ ਜਿਹੜੇ ਘਰੇ ਵੀਡੀਓ ਬਣਾ ਰਹੇ ਆ, ਕੋਈ ਵਪਾਰ ਦਾ ਕੰਮ ਨਹੀਂ, ਘਰੇਲੂ ਪਸ਼ੂ ਆ ਤੇ ਦੋ ਨਗ ਬਾਈ ਦੇ ਸੇਲ ਆ, ਤੋਕੜ ਗੱਭਣ ਚੈੱਕ ਪਾਸ ਤੇ ਦੁੱਧ ਵੀ ਚੰਗਾ। ਕਈ ਭੈਣ ਭਰਾ ਤਾਂ ਉਹੀ ਕਹਿੰਦੇ ਬਾਈ 4 ਮਹੀਨਿਆਂ ਦੀ ਗੱਭਣ ਆ ਤੇ ਡਰਾਈ ਕਰਤੀ। ਉਹ ਡਰਾਈ ਥੋੜੀ ਕੀਤੀ ਹੁੰਦੀ ਆ, ਦੁੱਧ ਲਊ ਭੱਜ ਗਈ ਹੁੰਦੀ ਆ, ਕਿਉਂਕਿ 4 ਮਹੀਨਿਆਂ 'ਚ ਪਸ਼ੂ ਕੌਣ ਡਰਾਈ ਕਰਦਾ ਗਾਂ ਨੂੰ? 7 ਮਹੀਨੇ ਜਾ ਕੇ ਨੇੜੇ ਜਾ ਕੇ ਡੇਢ ਕੁ ਮਹੀਨਾ 2 ਮਹੀਨੇ ਪਹਿਲਾਂ ਅਗਲਾ ਡਰਾਈ ਕਰਦਾ। ਤੇ ਪਰ ਇਹ ਦੋ ਪਸ਼ੂ ਆ, ਤੋਕੜ ਗੱਭਣ ਚੈੱਕ ਪਾਸ ਆ ਤੇ ਦੁੱਧ ਵੀ ਇੱਕ ਥੱਲੇ ਤਾਂ ਜਮਾਂ ਹੀ ਸੱਜਰਾਂ ਜਿੰਨਾ। ਬਾਕੀ ਇਨਫੋਰਮੇਸ਼ਨ ਲੈ ਦਿੰਨਾ, ਜਾਇਜ਼ ਜੇ ਮੁੱਲ ਹੋਣਗੇ, ਘਰੇਲੂ ਜਾਨਵਰ ਆ, ਗੱਲਾਂ ਬਾਤਾਂ ਬਾਈ ਨਾਲ ਕਰ ਲੈਂਦੇ ਆ, ਇਨਫੋਰਮੇਸ਼ਨ ਲੈ ਦਿੰਨਾ। ਹਾਂਜੀ ਵੀਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਦੱਸ ਦਈਏ,
ਨਾਮ ਮੇਰਾ ਸੇਵਕ ਸਿੰਘ ਹੈ ਜੀ, ਪਿੰਡ ਖਾਈ ਹੈ, ਤਹਿਸੀਲ ਆਪਾਂ ਨੂੰ ਨਿਹਾਲ ਸਿੰਘ ਵਾਲਾ ਪੈਂਦੀ ਹੈ ਜੀ। ਗਾਜੀ ਵਾਲੀ ਸੜਕ 'ਤੇ ਆਪਣੇ ਘਰ ਆ ਜੀ, ਸਕੂਲ ਲੰਘ ਕੇ। ਇਹ ਹੈ ਗਾਂ ਜੀ 5 ਮਹੀਨੇ ਦੀ ਗੱਭਣ, 97792 92518 ਬਾਈ, 97792 92518।
ਫੋਨ ਨੰਬਰ ਦੱਸ ਦੀ ਪਹਿਲਾਂ ਇੱਕ ਵਾਰੀ ਫੇਰ ਦੱਸ ਦੀ। ਖਾਈ ਤੋਂ ਗਾਜੀਆਣੇ ਵਾਲੀ ਸੜਕ ਤੇ ਘਰ ਆ,
ਹਾਂ, ਖਾਈ ਤੋਂ ਗਾਜੀ ਵਾਲੀ ਸੜਕ 'ਤੇ ਸਕੂਲ ਲੰਘ ਕੇ ਘਰ ਪੈਂਦੇ ਆ ਬਾਈ।
ਹਾਈ ਸਕੂਲ ਲੰਘ ਕੇ।
ਹਾਂਜੀ,
ਇਹ ਤੋਂ ਸ਼ੁਰੂ ਕਰ ਲਓ ਇੱਕ ਨੰਬਰ ਤੋਂ।
ਇਹ ਬਾਈ 5 ਮਹੀਨੇ ਦੀ ਚੈੱਕ ਪਾਸ ਆ ਜੀ, ਆਪਣੇ ਵੱਲੋਂ ਫੁੱਲ ਗਾਰੰਟੀ ਆ, ਬੰਦਾ ਆਪਦਾ ਡਾਕਟਰ ਸੱਦ ਕੇ ਚੈੱਕ ਕਰਾ ਸਕਦਾ ਜੀ ਮੌਕੇ 'ਤੇ।
ਹੂੰ ਹੂੰ
ਤੇ ਦੁੱਧ ਇਸ ਲਈ 18 ਕਿਲੋ ਬਈ ਹਾਜ਼ਰ ਆ, ਲੀਟਰਾਂ 'ਚ ਨਹੀਂ ਕਿਲੋਆਂ 'ਚ ਦੁੱਧ ਆ ਜੀ 18 ਕਿਲੋ।
ਕਿਲੋਆਂ 'ਚ
ਹਾਂਜੀ, ਕਿਲੋਆਂ 'ਚ 18 ਕਿਲੋ ਦੁੱਧ ਆਪਦਾ ਬੰਦਾ ਜੋਖ ਕੇ ਲਿਜਾ ਸਕਦਾ ਜੀ।
ਕੱਢੀਏ ਬਾਹਰ।
ਆਪਦਾ ਦੋ ਟਾਈਮ ਚੋਲੇ, ਤਿੰਨ ਟਾਈਮ ਚੋਲੇ, ਉਹ ਅਗਲੇ ਦੀ ਮਰਜ਼ੀ ਹੈ ਜੀ।
ਠੀਕ ਹੈ ਦੋਸਤੋ, ਵੀਰ ਨੇ ਖੁੱਲੀ ਛੋਟ ਦੇਤੀ ਆ, 2 ਟਾਈਮ ਚੋਲੋ, 3 ਟਾਈਮ ਚੋਲੋ, ਉਹ ਤੁਹਾਡੀ ਮਰਜ਼ੀ ਆ। ਜਿੰਨਾ ਚਿਰ ਤਸੱਲੀ ਕਰਨੀ ਚਾਹੁੰਦਾ ਅਗਲਾ ਰੱਜ ਕੇ ਘਰੇ ਟਕਾ ਕੇ, ਤੜਕੇ ਵੀ ਆ ਜੇ, ਆਥਣੇ ਵੀ ਆ ਜੇ, ਜੇ ਕੋਈ ਕਸਰ ਰਹਿ ਗਈ ਅਗਲੇ ਦਿਨ ਫੇਰ ਆ ਜੇ, 2 ਟਾਈਮ ਫੇਰ ਚੋਲੇ।
ਪਾਣੀ ਆ ਜਾ ਆ ਜਾ।
5 ਮਹੀਨਿਆਂ ਦੀ ਗੱਭਣ ਹੈ ਤੇ 18 ਕਿਲੋ ਦੁੱਧ ਹੈ, ਲੀਟਰਾਂ 'ਚ ਨਹੀਂ ਬਾਈ ਕਹਿੰਦਾ, ਕਿਲੋਆਂ 'ਚ, ਕਿਉਂਕਿ ਤੁਹਾਨੂੰ ਵੀ ਪਤਾ ਲੀਟਰ ਛੋਟਾ ਹੁੰਦਾ, ਕਿਲੋ ਵੱਡਾ ਹੁੰਦਾ। ਜੇ ਡੱਬੇ ਮਾਰਨੇ ਹੋਣ ਤਾਂ 20 ਬਣ ਜਾਣਗੇ, ਪਰ ਕਿਲੋ 18, 9 ਕਿਲੋ ਤੜਕੇ, 9 ਕਿਲੋ ਆਥਣੇ, 18 ਕਿਲੋ ਦੁੱਧ ਤਿਆਰ ਹੈ। ਪੰਜਾਂ ਦੀ ਗੱਭਣ, ਚੈੱਕ ਪਾਸ ਹੈ। ਜਿਹਦੇ ਪਸੰਦ ਆਊ ਬਾਈ ਕਹਿੰਦਾ ਸਾਡੀ ਤਸੱਲੀ ਕਰਾਈ ਹੈ, ਅਗਲਾ 2 ਟਾਈਮ ਚੋ ਕੇ ਲੈ ਜੇ ਤੇ ਡਾਕਟਰ ਲਿਆਵੇ ਚੈੱਕ ਕਰਾ ਕੇ ਲੈ ਜੇ। 9 ਕਿਲੋ ਤੜਕੇ, 9 ਕਿਲੋ ਆਥਣੇ, 18 ਕਿਲੋ ਦੁੱਧ ਰੈਡੀ ਆ। ਆਦੀ ਚਵਾਈ ਵਾਲੇ ਗੁਲਾਬੀ ਥਣ।
ਕੋਈ ਸਰਲਾ ਸੁਰਲਾ ਨਹੀਂ ਬਾਈ, ਸਹੀ ਹੈ ਜਮਾ, ਤੁਹਾਨੂੰ ਇੱਕੋ ਜਿਹੇ ਥਾਣਾ ਚਾਰੇ।
ਠੀਕ ਹੈ, ਜਾਇਜ਼ ਜਿਹਾ ਮੁੱਲ ਵੀਰ ਲੈਣ ਦੇਣਾ।
ਮੁੱਲ ਬਾਈ ਇਹਦਾ ਯਾਰ ਲੈਣ ਦੇਣ 63,000 ਚੋਂ ਮਾਨਤਾ ਨਹੀਂ ਹੋਊਗਾ ਜੀ।
ਸਹੀ ਆ ਦੋਸਤੋ, 63,000 ਮੁੱਲ ਹੈ, ਮਾਨਤਾਨ ਹੋ ਜੂ। ਤਾਜੀ ਸੂਈ ਕਿੰਨਾ ਕੁ ਦੁੱਧ ਪੈ ਗਈ?
ਬਾਈ ਹੈ ਸੀਗਾ ਇਸ ਲਈ 23-24 ਲੀਟਰ।
ਠੀਕ ਹੈ,
ਹਾਂ, ਆਪਾਂ ਕੋਈ ਖੰਡ ਖੁੰਡ ਨਹੀਂ ਪਾਈ, ਨਾਰਮਲ ਦੁੱਧ ਤੇ ਆ।
ਆਪਣੀ ਜਿਹੜੀ ਨਾਰਮਲ ਫੀਡ ਆ ਉਹਤੇ ਹੀ ਚੱਲਦੀ ਆ ਬਈ, 8000 ਫੀਡ ਤੇ।
ਠੀਕ ਹੈ।
ਹਾਂਜੀ।
ਦੋਸਤੋ, ਜਿਹੜੀ 8000 ਫੀਡ ਆਮ ਹੀ ਪਾਉਂਦੇ ਲੋਕੀ 8000 10,000, ਪਰ ਬਾਈ ਕਹਿੰਦਾ ਆਪਾਂ 8000 ਨਾਰਮਲ ਫੀਡ ਪਾਉਣੇ ਆ। ਆ ਪੱਠੇ ਵੀ ਵੇਖ ਲਓ।
ਆਹ ਵੱਛੀ ਇਹਦੀ ਹੈ ਬਈ।
ਆਹ ਬੱਚਾ ਇਹਦਾ ਹੁਣ ਵਾਲੇ ਸੂਏ ਦਾ ਹੀ।
ਹਾਂ, ਹੁਣ ਵਾਲੇ ਸੂਏ ਦਾ ਬਈ।
ਠੀਕ ਹੈ ਦੋਸਤੋ, ਆ ਹੁਣ ਵਾਲੇ ਸੂਏ ਦੀ ਆ ਵੱਛੀ ਆ ਤੇ ਹੁਣ ਗਾਂਹ ਵਾਲੇ ਸੂਏ ਵਾਸਤੇ ਫੇਰ ਪੰਜਾਂ ਦੀ ਗੱਭਣ ਆ। 23 ਕੁ ਲੀਟਰ ਦੁੱਧ ਦਿੱਤਾ ਬਾਈ ਕਹਿੰਦਾ ਤਾਜੀ ਸੂਈ ਨੇ, ਇਸ ਟਾਈਮ 18 ਕਿਲੋ ਰੈਡੀ ਆ। ਕੋਈ ਭੂਰ ਨਹੀਂ, ਕੋਈ ਸ਼ਰਲਾ ਨਹੀਂ, ਕੋਈ ਗੰਢ ਮਰੋੜੀ ਨਹੀਂ। ਬਸ ਬੰਨ੍ਹ ਲਾ ਬਾਈ, ਮਾਣ ਤਾਣ ਹੋ ਜੂ। ਹਜੇ ਵਹਿੜ 2-2.5 ਮਹੀਨੇ ਵਧੀਆ ਦੁੱਧ ਪਿਆ ਜੂ ਤੇ ਮਗਰਲਾ ਡੇਢ ਕੁ ਮਹੀਨਾ 2 ਮਹੀਨੇ ਅਗਲਾ ਵਧੀਆ ਸੇਵਾ ਸੰਭਾਲ ਗੌਰ ਕੇਅਰ ਕਰ ਲੈਂਦਾ। ਜੇ ਕੋਈ ਤਿਆਰ ਕਰਕੇ ਸੇਲ ਕਰਦਾ ਤਾਂ ਵੀ ਵਧੀਆ ਪੈਸੇ ਵਟਾ ਜੂ, ਤੇ ਨਹੀਂ ਚੰਗੇ ਦੁੱਧ ਵਾਲੀ ਆ, ਜੇ ਕਿਸੇ ਨੇ ਘਰੇ ਦੁੱਧ ਨੂੰ ਲੈਣੀ ਆ ਤੇ ਵਧੀਆ ਦੁੱਧ ਪਿਆ ਜੂ। ਕੱਦ ਕਾਠ ਵੱਡਾ ਹੀ ਆ, ਮਾਨ ਤਾਨ ਹੋ ਜੂ, ਕੋਈ ਭੂਰ ਨਹੀਂ, ਛਿੱਟਾ ਨਹੀਂ, ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਆ। ਬਾਕੀ ਇਸੇ ਨੰਬਰ ਤੇ WhatsApp ਚੱਲਦਾ, ਵੀਡੀਓ ਕਾਲ ਤੇ ਤਸੱਲੀ ਕਰ ਲੈ। 3 ਕੁ ਵਜੇ ਵੀਡੀਓ ਬਣਾ ਰਹੇ ਆ, 3 ਕੁ ਘੰਟੇ ਪਏ ਆ ਸ਼ਾਮ ਦੀ ਚੁਆਈ 'ਚ। 2 ਨੰਬਰ ਤੇ ਆ ਜਾ ਵੀਰ।
2 ਨੰਬਰ ਤੇ ਆ ਗਿਆ।
ਕਿੰਨੇ ਚਿਰ ਦੀ ਗੱਭਣ ਆ ਇਹ?
ਇਹ 2.5 ਮਹੀਨਿਆਂ ਦੀ ਹੈਗੀ, ਚੈੱਕ ਪਾਸ ਜੀ, ਅੱਜ ਹੀ ਕਰਾਈ ਹੈ ਚੈੱਕ ਬਈ ਇਹਦੇ।
ਚੈੱਕ।
ਆਹ ਪਿਆ ਲਫਾਫਾ।
ਦੋਸਤੋ, ਆ ਪਿਆ ਗਲਵਜ਼, ਡਾਕਟਰ ਅੱਜ ਹੀ ਚੈੱਕ ਕਰਕੇ ਗਿਆ, ਉਹ ਪਹਿਲਾਂ ਦੀ ਚੈੱਕ ਕਰਾਈ ਹੋਈ ਆ। ਪੰਜਾਂ ਦੀ ਗੱਭਣ ਆ, ਇਹ ਢਾਈਆਂ ਦੀ ਗੱਭਣ, ਚੈੱਕ ਪਾਸ। ਦੁੱਧ ਜਿਹੜਾ ਚੋ ਲੈਣਾ
ਦੁੱਧ ਦੇ ਥੱਲੇ ਬਈ 13 ਕਿਲੋ ਜਮਾ ਸਹੀ, 13 ਤੋਂ 14 ਹੋ ਸਕਦਾ, 13 ਤੋਂ 12 ਨਹੀਂ ਹੁੰਦਾ ਬਈ।
13, ਠੀਕ ਹੈ, ਕੱਢੀਏ ਬਾਹਰ ਨੂੰ। ਦੋਸਤੋ, 13 ਤੋਂ ਬਾਈ ਕਹਿੰਦਾ 14 ਤਾਂ ਨਿਕਲ ਸਕਦਾ ਜਦੋਂ ਤੁਸੀਂ ਜੋਖੋਗੇ 2 ਟਾਈਮ ਕੰਡੇ ਤੇ। ਆਏਂ ਨਹੀਂ ਹੋਊਗਾ ਕਿ 13 ਤੋਂ 12 ਨਿਕਲ ਜੂ। ਬਾਕੀ ਲੇਵੇ ਹੀ ਦੱਸਦੇ ਆ, ਸੋਹਣੇ ਵੱਡੇ ਹਵਾਨੇ ਆ। 13 ਕਿਲੋ ਦੁੱਧ ਨੈਟ ਤਿਆਰ ਹੈ, ਢਾਈਆਂ ਦੀ ਗੱਭਣ ਆ, ਚੈੱਕ ਪਾਸ ਹੈ। ਆ ਪੰਜਾਂ ਦੀ ਆ, ਆ ਢਾਈਆਂ ਦੀ ਆ। ਜਿਹਦੇ ਜਿਹੜੀ ਵੀ ਵਹਿੜ ਪਸੰਦ ਆਉਂਦੀ ਆ, ਡਾਕਟਰ ਲਿਆਇਓ, ਚੈੱਕ ਕਰਾ ਕੇ ਲੈ ਜਾਓ। ਬਾਈ ਹੁਣਾਂ ਵੱਲੋਂ ਦੋਵੇਂ ਆ, ਪੰਜਾਂ ਦੀ ਗੱਭਣ ਚੈੱਕ ਪਾਸ ਆ, ਢਾਈਆਂ ਦੀ ਗੱਭਣ ਚੈੱਕ ਪਾਸ। 1 ਨੰਬਰ ਥੱਲੇ 18 ਕਿਲੋ ਦੁੱਧ ਕੰਡੇ ਵਾਲਾ, 2 ਨੰਬਰ ਥੱਲੇ 13, 14 ਭਾਵੇਂ ਨਿਕਲ ਜੇ। ਬਾਈ ਕਹਿੰਦਾ ਐ ਨਹੀਂ ਹੋਊਗਾ ਤੁਸੀਂ ਜਦੋਂ ਚੋਹੋਗੇ 2 ਟਾਈਮ ਤੇ 12 ਹੀ ਨਿਕਲੂਗਾ, ਤੇ 14 ਭਾਵੇਂ ਨਿਕਲ ਜੇ 13 ਦਾ। ਚਾਰ ਹੀ ਥਣ ਆਦੀ ਚੁਆਈ ਵਾਲੇ, ਚਾਰੇ ਥਣ ਪੀੜ੍ਹੀ ਦੇ ਪਾਵੇ ਵਾਂਗੂ, ਚਾਰੇ ਗੁੱਠਾਂ ਨੁੱਕਰਾਂ ਤੇ ਲੱਗੇ ਹੋਏ ਆ।
ਕੌਣ ਨਹੀਂ ਕਹਿੰਦੀ ਕੋਈ ਵੀ।
ਸੀਲ ਸਾਊ ਫੁੱਲ ਆ, ਜਿਵੇਂ ਮਰਜ਼ੀ ਅਗਲਾ ਬੰਦਾ ਚੋਲੇ ਬੁੜੀ ਚੋਲੇ।
ਇਹਦੇ ਵੀ ਚਾਰੇ ਥਣਾਂ ਦੀ ਗਾਰੰਟੀ ਆ ਬਈ, ਜਮਾ ਇੱਕੋ ਜਿਹੇ ਨਿਕਲਣਗੇ।
ਜਾਇਜ਼ ਜਿਹਾ ਮੁੱਲ ਵੀਰ ਇਹਦਾ?
ਇਹਦਾ ਬਈ 53,000 ਰੁਪਏ ਜੀ।
ਉਹ 63।
ਹਾਂਜੀ, ਉਹਦਾ 63 ਜੀ, ਇਹਦਾ 53।
ਦੋਸਤੋ, 1 ਨੰਬਰ 63 ਦੀ, 2 ਨੰਬਰ 53 ਦੀ, ਮਾਣ ਤਾਣ ਹੋ ਜੂ ਦੋਵਾਂ ਚੋਂ ਹੀ। ਜੇ ਕੋਈ ਜੋੜਾ ਲੈ ਲੈਂਦਾ ਤੇ ਪੂਰਾ ਵੱਧ ਹੋ ਜੂ। ਤੁਹਾਨੂੰ ਵੀ ਪਤਾ ਜਦੋਂ ਇਕੱਠੇ ਪਸ਼ੂ ਹੁੰਦੇ ਆ, ਅਗਲਾ ਮੌਕੇ ਤੇ 500-700 ਵੱਧ ਮਾਣ ਤਾਣ ਹੋ ਜਾਂਦਾ ਹੁੰਦਾ, ਕੋਈ ਚੱਕਰ ਨਹੀਂ। 1 ਨੰਬਰ ਥੱਲੇ 18 ਕਿਲੋ ਹੈ, ਪੰਜਾਂ ਦੀ ਗੱਭਣ, ਚੈੱਕ ਪਾਸ ਹੈ। 2 ਨੰਬਰ ਥੱਲੇ 13 ਕਿਲੋ ਦੁੱਧ ਆ, 13 ਦਾ 14 ਨਿਕਲੂਗਾ, ਢਾਈਆਂ ਦੀ ਗੱਭਣ, ਚੈੱਕ ਪਾਸ ਹੈ। ਜਿਹਦੇ ਜਿਹੜਾ ਵੀ ਜਾਨਵਰ ਪਸੰਦ ਆਉਂਦਾ ਵੀਰ ਨਾਲ ਫੋਨ ਤੇ ਗੱਲਬਾਤ ਕਰ ਲਿਓ, ਬਾਈ ਦੇ ਘਰੇ ਆ ਜਾਓ, ਉਦੋਂ ਬਾਅਦ ਚ ਆਪਦੀ 2 ਟਾਈਮ 4 ਟਾਈਮ ਚੋ ਕੇ ਲੈ ਜਾਓ। ਜੇ ਕੋਈ ਜੋੜਾ ਲੈ ਲੈਂਦਾ ਪੂਰਾ ਵੱਧ ਮਾਣ ਤਾਣ ਹੋ ਜੂ। ਪਿੰਡ ਖਾਈ, ਜ਼ਿਲ੍ਹਾ ਮੋਗਾ, ਤਹਿਸੀਲ ਇਹਨੂੰ ਪੈਂਦੀ ਆ ਨਿਹਾਲ ਸਿੰਘ ਵਾਲਾ।
ਬਾਕੀ ਫੋਨ ਨੰਬਰ ਸਕਰੀਨ ਤੇ ਹੀ ਆ, ਵੀਰ ਨੂੰ ਫੋਨ ਲਾਓ, ਪ੍ਰੋਪਰ ਤੁਹਾਨੂੰ ਐਡਰੈਸ ਸਮਝਾ ਦੂਗਾ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।